ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬੱਬੂ ਖੋਸਾ ਤੁੰਬੜਪਨ। ਤੇ ਆਹ ਵੇਖਿਓ, ਟੋਲ ਆਪਣੇ ਸਾਰੇ ਹੀ ਵੈਸੇ ਬੰਦ ਆ ਨਾ ਵੀ ਕਿਸਾਨਾਂ ਵੱਲੋਂ ਐਜੀਟੇਸ਼ਨ ਕਰਕੇ ਜਾਂ ਹੋਰ ਨਾ, ਪਰ ਆਹ ਬੰਦ ਕਰਨ ਦਾ ਕੀ ਕਾਰਨ ਹੋ ਸਕਦਾ, ਤੁਸੀਂ ਦੱਸੋ। ਇਹ union ਵਾਲਿਆਂ ਨੂੰ, ਵੀਰਾਂ ਨੂੰ ਵੀ ਸਿਆਣਪ ਸਮਝਣੀ ਚਾਹੀਦੀ ਆ। ਨਾ ਤਾਂ ਚੱਜ ਨਾਲ ਕੋਈ ਥੱਲੇ ਰਿਫਲੈਕਟਰ ਦਿਖਦਾ। ਜੇ ਕੋਈ ਤੇਜ਼ ਗੱਡੀ ਮੋਟਰਸਾਈਕਲ ਆਉਂਦਾ ਤਾਂ ਉਹਨੂੰ ਕਿਵੇਂ ਪਤਾ ਲੱਗੂਗਾ ਕਿ ਇੱਥੇ ਰਾਹ ਰੁਕਿਆ ਹੋਇਆ, ਨੁਕਸਾਨ ਹੋਊ। ਇੱਕ ਮੌਸਮ ਉਹ ਜਿਹਾ ਧੁੰਦ ਹੈ, ਦੀਂਹਦਾ ਕੁਛ ਨਹੀਂ। ਤੇ ਆਹ ਪੁਲਿਸ ਵਾਲੇ ਬੈਰੀਕੇਡ ਰੱਖੇ ਪਏ ਇੱਥੇ, ਵੇਖੋ ਜੀ, ਠੀਕ ਹੈ। ਤੇ ਆਹ ਪਾਈਪਾਂ ਰੱਖੀਆਂ। ਹੁਣ ਇਹ ਸਾਰੇ ਰਾਹ ਬੰਦ ਆ, ਇੱਕ ਵੀ ਨਹੀਂ ਅੱਗੇ ਵੀ। ਤੇ ਸਿਰਫ ਇੱਕ ਰਾਹ ਛੱਡਿਆ ਉਧਰਲੇ ਪਾਸੇ ਜਿਹੜਾ ਆਹ ਵੀ ਮੌਸਮ ਇੰਨਾ ਖਰਾਬ ਆ, ਦੀਂਹਦਾ ਤਾਂ ਵੈਸੇ ਹੀ ਨਹੀਂ ਹੈਗਾ। ਤੇ ਜੇ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ, ਕੋਈ ਮੋਟਰਸਾਈਕਲ ਵਿੱਚ ਵੱਜ ਗਿਆ, ਤੇ ਇਹਦਾ ਜ਼ਿੰਮੇਵਾਰ ਕੌਣ ਹੋਊਗਾ? ਦੂਜੇ ਪਾਸੇ ਜਿਹੜਾ ਉਧਰੋਂ ਆਉਂਦਾ ਰਾਹ, ਉਹਦੇ ਤੇ ਵੀ ਐਵੇਂ ਆ। ਈਵਨ ਕਿ ਇੱਥੇ ਪੁਲਿਸ ਦੀ ਗੱਡੀ ਵੀ ਖੜੀ ਆ। ਮੈਂ ਹੈਰਾਨ ਆ, ਪ੍ਰਸ਼ਾਸਨ, ਇਹ ਸੜਕ ਸੁਰੱਖਿਆ ਫੋਰਸ ਵਾਲੇ ਹੋਣਗੇ, ਇਹ ਵੀਰ ਵੀ ਇਸ ਵੱਲ ਧਿਆਨ ਨਹੀਂ ਦਿੰਦੇ। ਮੈਂ union ਵਾਲਿਆਂ ਨੂੰ ਵੀ ਬੇਨਤੀ ਕਰਦਾ, ਉਹਨਾਂ ਨੇ ਆਪਦੀਆਂ ਵੀ ਇੱਥੇ ਗੱਡੀਆਂ ਲਾਈਆਂ, ਤੁਸੀਂ ਇੱਕ ਰੋ ਇਹਨਾਂ ਚੋਂ ਇੱਕ ਰੋ ਰੋਕ ਲਓ, ਤਿੰਨ ਚਾਰ ਰਾਹ ਤਾਂ ਖੁੱਲੇ ਰਹਿਣ ਦਿਓ ਯਾਰ, ਧਿਆਨ ਦੇਈਏ ਪਲੀਜ਼। ਇੱਕ ਬੇਨਤੀ, ਜਿਹੜੇ ਸਵੇਰੇ ਸੈਰ ਕਰਨ ਵਾਲੇ ਆਉਂਦੇ ਆ, ਮੈਥੋਂ ਸਵੇਰੇ ਸਵੇਰੇ ਨੁਕਸਾਨ ਹੋ ਜਾਣਾ ਸੀ, ਮੈਨੂੰ ਇਹ ਸੀ ਮੈਂ ਪਾਪ ਕਿੱਥੇ ਭਰੂੰ। ਤੇ ਜਿਹੜੇ ਸੈਰ ਕਰਨ ਆਉਂਦੇ ਆ, ਉਹ ਜਾਂ ਤਾਂ ਕੋਈ ਕੱਚਾ ਰਾਹ ਵੇਖ ਲਓ, ਜਾਂ ਭਾਈ ਕੋਈ ਜਿਵੇਂ ਉਹ ਇੱਕ ਸੇਫਟੀ ਜੈਕਟ ਜਿਹੀ ਹੁੰਦੀ ਹੈ ਨਾ, ਜਿਹੜੇ ਰਿਫਲੈਕਟਰ ਲੱਗੇ ਹੁੰਦੇ ਆ, ਘੱਟੋ ਘੱਟ ਲੋਅਰ ਹੀ ਪਾ ਲਓ, ਮਿਲ ਜਾਂਦੀਆਂ। ਪਰ ਸਾਡੀ ਹਾਲਾਤ ਇਹ ਆ ਕਿ ਬਾਅਦ ਚ ਜਿਹੜਾ ਕਸੂਰ ਹੈ ਉਹ ਅਸੀਂ ਗੱਡੀ ਵਾਲੇ ਦਾ ਕੱਢਣਾ। ਹੁਣ ਇਹ ਤਾਂ ਸਾਨੂੰ ਆਪ ਨੂੰ ਸਮਝਣਾ ਚਾਹੀਦਾ। ਦੂਜਾ ਛੋਟੀ ਜਿਹੀ ਇੱਕ ਹੋਰ ਗੱਲ ਆ ਕਿ ਭਰਾਵੋ, ਜਿਵੇਂ ਹੁਣ ਜਮਾਂ ਹੀ ਨਹੀਂ ਕੁਛ ਦੀਂਹਦਾ, ਤੇ ਭਾਵੇਂ ਤੁਹਾਨੂੰ 3 ਕਿਲੋਮੀਟਰ, 2 ਕਿਲੋਮੀਟਰ ਜਾ ਕੇ ਯੂ ਟਰਨ ਲੈਣਾ ਪਵੇ, ਘੱਟੋ ਘੱਟ ਇੰਨੀ ਕੁ ਹੁਣ 4 ਦਿਨ ਆਹ ਜਿਹੜੇ ਹੈਗੇ ਆ ਤੇ ਇੱਕ ਗਾਂਹ ਵਾਲੀ ਧੁੰਦ ਜਦੋਂ ਪਊਗੀ, ਸਿਆਣਪ ਰੱਖੀਏ ਕਿ ਅਸੀਂ ਜਿਹੜਾ ਹੈਗਾ ਯੂ ਟਰਨ ਲੈ ਕੇ ਆਈਏ, ਨਾ ਕਿ ਰੋਂਗ ਸਾਈਡ ਅੱਗੋਂ ਆਈਏ। ਤੇ ਆਹ ਵੇਖੋ, ਸਾਰਿਆਂ 'ਚ ਗੱਡੀਆਂ ਲਾਈਆਂ ਪਰਲੇ ਪਾਸੇ, ਉਧਰੋਂ ਆਉਣਾ ਕੁਛ ਨਹੀਂ, ਗੱਡੀਆਂ ਇਹਨਾਂ ਦੀਆਂ ਸੇਫ ਆ। ਇਧਰੋਂ ਆਉਣਾ ਟ੍ਰੈਫਿਕ ਮੋਗੇ ਵਾਲੀ ਸਾਈਡ ਤੋਂ, ਠੀਕ ਆ, ਇਧਰੋਂ ਤੇਜ਼ ਆਊਗਾ ਤੇ ਇਹ ਆ ਕੇ ਵੱਜਣੇ ਇੱਧਰ। ਹੁਣ ਇਹਨੂੰ ਬੰਦਾ ਕੀ ਸਮਝੇ? ਘੱਟੋ ਘੱਟ union ਵਾਲਿਆਂ ਨੂੰ ਵੀ ਮੈਂ ਬੇਨਤੀ ਕਰੂੰਗਾ, ਕਿਹੜੀ ਉਗਰਾਹਾਂ union ਦੀ ਹੈਗੀ ਇਹ, ਝੰਡੇ ਲੱਗਿਆ ਵੀ ਵੀਰ ਬਣ ਕੇ ਤੁਸੀਂ ਇੱਥੇ ਵੱਡੇ ਰਿਫਲੈਕਟਰਾਂ ਦਾ ਪ੍ਰਬੰਧ ਕਰ ਦਿਓ, ਦੋ ਰੋਕ ਲਓ। Punjab 'ਚ ਸਾਰੇ ਟੋਲ ਬੰਦ ਪਏ ਆ ਤੇ ਸਾਰੇ ਟੋਲਾਂ ਦੇ ਰਸਤੇ ਖੁੱਲੇ ਹੋਏ ਆ, ਕਿਉਂਕਿ ਅਸੀਂ ਨਿੱਤ ਕਿਤੇ ਨਾ ਕਿਤੇ ਤੁਰੇ ਫਿਰਦੇ ਆ। ਇੱਕ ਆ ਦਾਰਾਪੁਰ ਵਾਲਾ ਟੋਲ ਆ ਇਹ ਜਿਹੜਾ ਆਪਣਾ ਮੋਗਾ ਫਿਰੋਜ਼ਪੁਰ ਰੋਡ ਤੇ ਆਹੀ ਟੋਲ ਤੇ ਆ ਹਾਲਾਤ ਆ। ਅਸੀਂ ਰੋਹਤਕ ਤੱਕ ਗਏ ਆ, ਸਾਨੂੰ ਕਿਤੇ ਨਹੀਂ ਇਹ ਚੀਜ਼ਾਂ ਮਿਲੀਆਂ। ਇਹੀ ਆਪਣੀ ਬੇਨਤੀ ਆ, ਮੇਰਾ ਮਕਸਦ ਕਿਸੇ ਨੂੰ ਭੰਡਣਾ ਨਹੀਂ, ਨਾ ਕਿਸੇ ਨੂੰ ਨਿੰਦਣਾ, ਵੀ ਪਲੀਜ਼ ਅਸੀਂ ਧਿਆਨ ਦੇਈਏ, ਇਹ ਨਾ ਹੋਵੇ ਕਿ ਆਪਾਂ ਕਿਸੇ ਦੀ ਕੋਈ ਜਾਨੀ ਮਾਲੀ ਨੁਕਸਾਨ ਕਰਵਾ ਬੈਠੀਏ ਤੇ ਜਿਹਦਾ ਫਿਰ ਸਾਡੇ ਮਨ ਤੇ ਸਾਰੀ ਉਮਰ ਬੋਝ ਰਵੇ ਕਿ ਯਾਰ ਆਹ ਕੰਮ ਹੋ ਗਿਆ।
ਮੈਂ ਫਿਰ ਬੇਨਤੀ ਕਰਦਾ ਕਿ ਮੇਰਾ ਮਕਸਦ ਕਿਸੇ ਦਾ ਵਿਰੋਧ ਜਾਂ ਭੰਡਣਾ ਨਹੀਂ। ਮੈਂ ਖੁਦ ਮੰਨਦਾ ਕਿ ਇਹ ਟੋਲ ਜਿਹੜੇ ਆ ਪੰਜਾਬ ਦੀ ਹਿੱਕ 'ਤੇ ਕੋਹੜ ਆ, ਮੈਂ ਤਾਂ ਖੁਦ ਇਹਨਾਂ ਦਾ ਵਿਰੋਧੀ ਹਾਂ। ਪਰ ਤੁਸੀਂ ਇੱਕ ਚੀਜ਼ ਦੇਖੋ ਕਿ ਨਾਲੇ ਤੁਸੀਂ ਸੇਫ ਰਹੋ, ਆਹ ਜਿਹੜੇ ਟੋਲ ਬੂਥ ਆ ਇਹਨਾਂ ਦੇ ਨਾਲ ਜਿਹੜੀ ਵਿਚਾਲੇ ਪੱਟੀ ਬਣੀ ਆ ਜਿੱਥੇ ਖੰਭੇ ਲੱਗੇ ਦੇ ਵਿਚਾਲੇ ਮੰਜੇ ਡਾਹ ਲਓ, ਗੱਦੇ ਸੁੱਟ ਲਓ, ਉੱਪਰ ਤਾਂ ਤਰੇਲ ਪੈਣੀ ਨਹੀਂ, ਤਾਂ ਹੈ ਨਾ ਸ਼ਟਰ ਹੈਗਾ, ਸ਼ੈੱਡ ਹੈਗਾ। ਤਾਂ ਇੱਥੇ ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹ ਵੀ ਸਤਿਕਾਰਯੋਗ ਆ, ਉਹਨਾਂ ਦਾ ਵੀ ਫਰਜ਼ ਬਣਦਾ ਸੀ ਕਿ ਉਹ ਆਗੂਆਂ ਨਾਲ ਤਾਲਮੇਲ ਬਿਠਾਉਂਦੇ, ਆਗੂ ਵੀ ਸਮਝਦਾਰ ਹੈਗੇ ਆ, ਤਾਂ ਇਸ ਤਰੀਕੇ ਇਹਨੂੰ ਵਧੀਆ ਤਰੀਕੇ ਨਾਲ ਵੀ ਜਿਹੜਾ ਸੈੱਟ ਕੀਤਾ ਜਾ ਸਕਦਾ ਇਹ, ਕਿਉਂਕਿ ਜਦੋਂ ਮੁਲਾਜ਼ਮ ਹੀ ਚਲੇ ਗਏ, ਬੂਥਾਂ 'ਤੇ ਆਪਾਂ ਕਬਜ਼ਾ ਕਰ ਲਿਆ, ਤਾਂ ਸਾਨੂੰ ਜ਼ਰੂਰਤ ਨਹੀਂ ਹੈਗੀ ਅਸੀਂ ਇਸ ਤਰ੍ਹਾਂ ਰਾਹ ਰੋਕੀਏ। ਹਾਲਾਂਕਿ ਮੈਂ ਅੱਜ ਲੰਘਿਆ, ਰਸਤੇ ਖੁੱਲ੍ਹ ਗਏ ਆ, ਟੋਲ ਫੇਰ ਚੱਲ ਪਿਆ, ਪਰ ਮਸਲੇ ਤਾਂ ਕਿਸਾਨਾਂ ਦੇ ਜਾਂ ਹੋਰ ਸਮਾਜਿਕ ਮਸਲੇ ਚੱਲਦੇ ਹੀ ਰਹਿਣੇ ਆ, ਜਿਹਦੇ ਕਰਕੇ ਟੋਲ ਫੇਰ ਦੁਬਾਰਾ ਰੁਕਣਗੇ। ਪਰ ਮੈਂ ਤਾਂ ਇਹ ਵੀਡੀਓ ਸ਼ੇਅਰ ਕੀਤੀ, ਨਹੀਂ ਹੋ ਸਕਦਾ ਨਾ ਕਰਦਾ, ਕਿ ਅਗਲੀਆਂ ਵੀ ਧੁੰਦਾਂ ਦੇ ਵਿੱਚ ਜਿਹੜਾ ਜੇ ਕੋਈ ਟੋਲ ਰੋਕਦੇ ਆ ਤਾਂ ਪਲੀਜ਼ ਕਿਰਪਾ ਕਰਕੇ ਰਾਹ ਨਾ ਰੋਕੋ, ਬੂਥ ਰੋਕ ਲਓ ਅਤੇ ਆਹ ਵਿਚਾਲੇ ਵਾਲੀਆਂ ਪੱਟੀਆਂ 'ਤੇ ਨਾਲੇ ਤੁਸੀਂ ਸੇਫ ਰਹੋਗੇ, ਨਾਲੇ ਰਾਹਗੀਰ ਸੇਫ ਰਹਿਣਗੇ। ਇਹੀ ਬੇਨਤੀ ਸੀ।
ਜਿਉਂਦੇ ਵਸਦੇ ਰਹੋ, ਰੱਬ ਰਾਖਾ, ਚੜ੍ਹਦੀ ਕਲਾ। ਪਲੀਜ਼ ਜੇ ਠੀਕ ਸਮਝੇ ਉਹਨੂੰ ਸ਼ੇਅਰ ਕਰ ਦਿਓ।